ਜਿਹੜਾ ਨਰਮੇ ਦੇ ਕਿਸਾਨਾਂ ਦੇ ਵਾਸਤੇ ਅਸੀਂ ਇਸ ਖੇਤ ਦੇ ਵਿੱਚ ਖੜ੍ਹੇ ਹੋਏ ਸੰਦੇਸ਼ ਦੇਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਵੀ ਫਸਲ ਮਈ ਦੇ ਪਹਿਲੇ ਹਫਤੇ ਜਾਂ ਮਈ ਦੇ ਦੂਜੇ ਹਫਤੇ ਬੀਜੀ ਹੈ, ਤਕਰੀਬਨ 40, 45, 30 ਦਿਨ ਤੋਂ ਉੱਤੇ ਦੀ ਫਸਲ ਹੋ ਗਈ ਹੈ, ਉੱਥੇ ਪਾਣੀ ਲਾ ਕੇ ਆਪਾਂ ਇਹਨੂੰ ਨਿਊਟ੍ਰੀਸ਼ਨ ਦੇਣਾ ਹੈ। ਮੈਂ ਜੋ ਗੱਲ ਕਰਦਾ ਹੁੰਦਾ ਕਿ ਫਸਲ ਵਿਗਿਆਨ ਦੇ ਢੰਗ ਤਰੀਕੇ ਨਾਲ ਸੁੰਡੀ ਨੂੰ ਕਾਬੂ ਕਰਨ ਦੀ, ਉਹਦੇ ਵਿੱਚ ਜਿਹੜੀਆਂ ਦੋ ਤਿੰਨ ਗੱਲਾਂ ਅਹਿਮ ਹੁੰਦੀਆਂ, ਉਹ ਇਹੀ ਹੁੰਦੀਆਂ ਕਿ ਇੱਕ ਤਾਂ ਨਰਮਾ ਸੰਘਣਾ ਨਾ ਹੋਵੇ, ਇੱਕ ਨਰਮੇ ਦਾ ਕੱਦ ਕਾਠ ਕਾਬੂ 'ਚ ਰਵੇ, ਨਰਮੇ ਦਾ ਕੱਦ ਕਾਠ ਵੱਡਾ ਨਹੀਂ ਹੋਣਾ ਚਾਹੀਦਾ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਨਰਮੇ ਤੇ ਗਰਮੀ ਦਾ ਕੋਈ ਅਸਰ ਰਹਿਣਾ ਹੈ ਜਾਂ ਉਹਦਾ ਕੀ ਨੁਕਸਾਨ ਹੈ?
ਜਦੋਂ ਇੱਕ ਵਾਰੀ ਨਰਮੇ ਦਾ ਬੂਟਾ ਤਿੰਨ ਜਾਂ ਚਾਰ ਪੱਤਿਆਂ ਦੀ ਸਟੇਜ ਤੇ ਟੱਪ ਜਾਂਦਾ, ਫਿਰ ਇਹ ਜਿਹੜੀ ਇਹ ਗਰਮੀ ਹੈ, ਇਹਦੇ ਉੱਤੇ ਬਹੁਤਾ ਜ਼ਿਆਦਾ ਅਸਰ ਨਹੀਂ, ਪ੍ਰਭਾਵ ਨਹੀਂ ਪਾਉਂਦੀ, ਕਿਉਂਕਿ ਨਰਮਾ ਜਿਹੜਾ ਹੈ ਇਸ ਤਰ੍ਹਾਂ ਦੀ ਗਰਮੀ ਭਾਲਦਾ ਹੈ।
ਤੇ ਗੁਲਾਬੀ ਸੁੰਡੀ ਇੱਕ ਇਹੋ ਜਿਹਾ ਕੀੜਾ ਨਹੀਂ ਹੈ ਕੋਈ ਹਰੇਕ ਦਵਾਈ ਨਾਲ ਮਰਦਾ ਹੈ। ਸਿਰਫ ਇਹਦੀ ਮੋਨੀਟਰਿੰਗ ਦਾ ਸਿਸਟਮ ਬੜਾ ਸਟਰੋਂਗ ਹੋਣਾ ਚਾਹੀਦਾ ਹੈ। ਸਾਰੇ ਕਿਸਾਨ ਵੀਰਾਂ ਨੂੰ ਮੈਂ ਸਭ ਤੋਂ ਪਹਿਲਾਂ ਤਾਂ ਇਹ ਬੇਨਤੀ ਕਰੂੰਗਾ ਕਿ ਗੁਲਾਬੀ ਸੁੰਡੀ ਤੇ ਚਿੱਟੇ ਮੱਛਰ ਨੂੰ ਆਪਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਗੁਲਾਬੀ ਸੁੰਡੀ ਕੋਈ ਇਹੋ ਜਿਹਾ ਕੀੜਾ ਨਹੀਂ, ਇਹਨੂੰ ਆਪਾਂ ਕੰਟਰੋਲ ਨਹੀਂ ਕਰ ਸਕਦੇ। ਦੂਜਾ, ਜਦੋਂ ਵੀ ਤੁਹਾਨੂੰ ਕੋਈ ਅਟੈਕ ਦਿਖਦਾ ਹੈ, ਤਾਂ ਤੁਸੀਂ ਇਹ ਨਹੀਂ ਅੰਧਾ ਧੁੰਦ ਆਪਾਂ ਢੋਲਕੀਆਂ ਚੱਕ ਲੈਣੀਆਂ, ਸਿੰਥੈਟਿਕ ਦਵਾਈਆਂ ਦੀ ਵਰਤੋਂ ਕਰ ਲੈਣੀ ਹੈ। ਆਪਣੇ ਖੇਤੀਬਾੜੀ ਮਾਹਰਾਂ ਨਾਲ, ਖੇਤੀਬਾੜੀ ਵਿਗਿਆਨਕਾਂ ਨਾਲ ਜ਼ਰੂਰ ਸੰਪਰਕ ਕਰਿਓ।
ਹਾਂਜੀ ਦੋਸਤੋ, The Postmail ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਕਿਸਾਨਾਂ ਵਾਸਤੇ ਬੜੀ ਅਹਿਮ ਜਾਣਕਾਰੀ ਵਾਲੀ ਵੀਡੀਓ ਲੈ ਕੇ ਆ ਰਹੇ ਹਾਂ। ਬੜੀ ਜਾਣਕਾਰੀ ਹੈ ਜਿਹੜੀ ਤੁਹਾਡੇ ਵਾਸਤੇ ਇਹ ਮਹੱਤਵਪੂਰਨ ਹੈ। ਤੁਹਾਨੂੰ ਪਤਾ ਹੈ ਕਿ ਕਾਟਨ ਤੇ ਜਿਹੜੀ ਕਰੋਪੀ ਚੱਲ ਰਹੀ ਹੈ, ਪੰਜਾਬ ਦੇ ਵਿੱਚ 79,000 ਹੈਕਟੇਅਰ ਰਕਬਾ ਘਟਿਆ, ਜਿਹੜਾ ਕਿ ਪਹਿਲਾਂ ਕਾਟਨ ਹੇਠਾਂ ਹੁੰਦਾ ਸੀ, ਪਰ ਹੁਣ ਇੱਕ ਜਿਹੜਾ ਗੁਲਾਬੀ ਸੁੰਡੀ ਦਾ ਜਿਹੜਾ ਪ੍ਰਕੋਪ ਹੈ, ਉਸ ਪ੍ਰਕੋਪ ਕਾਰਨ ਜਿਹੜਾ ਰਕਬਾ ਘਟਿਆ। ਪਰ ਜਿਨ੍ਹਾਂ ਨੇ ਵੀ ਕਾਟਨ ਹੈ ਜਿਹੜੀ ਲਾਈ ਹੈ, ਨਰਮਾ ਬੀਜਿਆ ਹੈ, ਉਹਨਾਂ ਵਾਸਤੇ ਇਹ ਬੜੀ ਅਹਿਮ ਜਾਣਕਾਰੀ। ਆਪਾਂ ਗੱਲਬਾਤ ਕਰਾਂਗੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਖੇਤਰੀ ਖੋਜ ਕੇਂਦਰ ਅਬੋਹਰ ਦੇ ਡਾਕਟਰ ਮਨਪ੍ਰੀਤ ਸਿੰਘ ਤੇ ਡਾਕਟਰ ਜਗਦੀਸ਼ ਹੋਰਾਂ ਦੇ ਨਾਲ, ਤੇ ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਜਿਹੜਾ ਕਾਟਨ ਹੈ ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਗੁਲਾਬੀ ਸੁੰਡੀ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ, ਕਿਹੜੀਆਂ ਗੱਲਾਂ ਦਾ ਕਿਸਾਨ ਵੀਰ ਆ ਜਿਹੜੇ ਉਹ ਧਿਆਨ ਰੱਖ ਸਕਦੇ ਆ। ਤੇ ਗੱਲਬਾਤ ਕਰਾਂਗੇ, ਡਾਕਟਰ ਮਨਪ੍ਰੀਤ ਸਿੰਘ ਸਾਡੇ ਨਾਲ ਹੈ। ਤੇ ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਉਹ ਜਿਹੜਾ ਨਰਮੇ ਦੇ ਕਿਸਾਨਾਂ ਦੇ ਵਾਸਤੇ ਅਸੀਂ ਇਸ ਖੇਤ ਦੇ ਵਿੱਚ ਖੜ੍ਹੇ ਹੋਏ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਵੀ ਸਮੇਂ ਸਿਰ ਤੇ ਬਿਜਾਈ ਕਰ ਲਈ ਹੈ ਨਰਮੇ ਦੀ, ਉਹਦੇ ਵਿੱਚ ਜਿਹੜੀਆਂ ਇੱਕ ਦੋ ਗੱਲਾਂ ਦਾ ਧਿਆਨ ਰੱਖਣ ਵਾਲੀ, ਹੁਣ ਜਿਹੜੀ ਬਹੁਤ ਹੀ ਅਹਿਮ ਚੀਜ਼ਾਂ ਹੈਗੀਆਂ, ਉਹਦੇ ਤੇ ਹੀ ਆਪਾਂ ਗੱਲਾਂ ਕਰਾਂਗੇ। ਕਿਉਂਕਿ ਇੱਕ ਤਾਂ ਜਿਨ੍ਹਾਂ ਨੇ ਵੀ ਫਸਲ ਮਈ ਦੇ ਪਹਿਲੇ ਹਫਤੇ ਜਾਂ ਮਈ ਦੇ ਦੂਜੇ ਹਫਤੇ ਬੀਜੀ ਹੈ, ਤਕਰੀਬਨ 40, 45, 30 ਦਿਨ ਤੋਂ ਉੱਤੇ ਦੀ ਫਸਲ ਹੋ ਗਈ ਹੈ, ਉੱਥੇ ਪਾਣੀ ਲਾ ਕੇ ਆਪਾਂ ਇਹਨੂੰ ਨਿਊਟ੍ਰੀਸ਼ਨ ਦੇਣਾ ਹੈ। ਪਹਿਲੀ ਗੱਲ ਤਾਂ ਬੜੀ ਇੰਪੋਰਟੈਂਟ ਇਹੀ ਹੈ ਕਿ ਇਹਨੂੰ ਪਾਣੀ ਲਗਾ ਕੇ ਆਪਾਂ ਨਿਊਟ੍ਰੀਸ਼ਨ ਦੇਣਾ ਹੈ। ਨਾਲ ਦੇ ਨਾਲ ਇਹ ਵੀ ਧਿਆਨ ਰੱਖਣਾ ਹੈ ਕਿ ਜਿਹੜਾ ਨਰਮੇ ਦਾ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਕਿਤੇ ਜ਼ਿਆਦਾ ਸੰਘਣਾ ਤਾਂ ਨਹੀਂ, ਕਿਉਂਕਿ ਆਪਾਂ ਨਾਲ ਦੀ ਨਾਲ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਹੀ ਜਿਹੜਾ ਅਗਾਂਹ ਕੋਈ ਵੀ ਪੈਸਟ ਪ੍ਰੈਸ਼ਰ ਬਣਦਾ ਹੈ ਜਾਂ ਸੁੰਡੀ ਆਵੇ ਚਾਹੇ ਚਿੱਟਾ ਮੱਛਰ ਆਵੇ, ਸੋ ਉਹ ਚੀਜ਼ ਦਾ ਧਿਆਨ ਰੱਖਣ ਵਾਸਤੇ ਆਪਾਂ ਨੂੰ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਹੈ ਉਹ ਸਹੀ ਚਾਹੀਦਾ ਆਪਾਂ ਨੂੰ। ਜਿਸ ਤਰ੍ਹਾਂ ਆਪਾਂ ਇੱਥੇ ਦੇਖ ਸਕਦੇ ਹਾਂ ਕਿ ਇੱਥੇ ਅਸੀਂ 2.25 ਫੁੱਟ ਪਾੜੇ ਦੇ ਵਿੱਚ ਬੀਜਿਆ ਤੇ 2.5 ਫੁੱਟ ਬੂਟੇ ਤੋਂ ਬੂਟੇ ਦਾ ਫਾਸਲਾ ਰੱਖਿਆ। ਇਹਦੇ ਵਿੱਚ ਮੈਂ ਇੱਕ, ਕਿਉਂਕਿ ਆਮ ਤੌਰ ਤੇ ਕਿਸਾਨ ਵੀਰ ਜਿਹੜੇ ਆ ਉਹ ਡਰਿਲ ਦੇ ਨਾਲ ਬਿਜਾਈ ਕਰਦੇ ਆ, ਜੇ 2.25 ਫੁੱਟ ਵਾਲਾ ਪਾੜਾ ਬੀਜਿਆ ਹੋਇਆ ਕਿਸੇ ਨੇ ਤਾਂ ਉਹਦੇ ਵਿੱਚ ਸੰਘਣਾ ਦੇਖਣ ਦਾ ਨਜ਼ਰੀਆ ਇਹੀ ਹੈ ਕਿ 10 ਕਰਮਾ ਆਪਾਂ ਚੱਲ ਕੇ ਦੇਖ ਲਈਏ। ਉਹਦੇ ਵਿੱਚ ਜੇ 10 ਕਰਮਾਂ ਦੇ ਵਿੱਚ ਆਪਣੇ 20 ਤੋਂ ਲੈ ਕੇ 25 ਬੂਟੇ ਆ ਰਹੇ ਨੇ, ਉਹ ਸਹੀ ਹੈ ਬਿਜਾਈ। ਜੇ 25 ਤੋਂ ਜ਼ਿਆਦਾ ਆ ਰਿਹਾ ਤਾਂ ਸੰਘਣਾ ਹੈ, 20 ਤੋਂ ਘੱਟ ਹੈ ਤਾਂ ਥੋੜ੍ਹਾ ਜਿਹਾ ਵਿਰਲਾ ਹੈ ਆਪਣਾ ਨਰਮਾ। ਸੋ ਇਸ ਕਰਕੇ ਸੰਘਣਾ ਵਾਲੇ ਪਾਸੇ ਬਿਲਕੁਲ ਨਹੀਂ ਹੋਣਾ ਚਾਹੀਦਾ ਨਰਮਾ। ਪਾਣੀ ਲਗਾ ਕੇ ਬੂਟੇ ਜ਼ਰੂਰ ਵਿਰਲੇ ਕਰਨੇ ਆ। ਜੇ ਖੇਤ ਦੇ ਵਿੱਚ ਆਪਣੇ ਜੰਮ ਚੰਗਾ ਰਿਹਾ ਤਾਂ ਉਹਨੂੰ ਆਪਾਂ 20 ਤੋਂ 25 ਦੇ ਦਰਮਿਆਨ ਲੈ ਕੇ ਆਉਣਾ। ਜੇ ਕਿਸੇ ਕਿਸਾਨ ਵੀਰ ਨੇ 3.5 ਫੁੱਟ ਪਾੜੇ ਤੇ ਬਿਜਾਈ ਕੀਤੀ ਹੋਈ ਹੈ ਤਾਂ ਉਹ ਇਹ ਜਿਹੜੇ ਬੂਟਿਆਂ ਦੀ ਗਿਣਤੀ 25 ਤੋਂ 30 ਦੇ ਵਿਚਕਾਰ ਲੈ ਕੇ ਆ ਸਕਦਾ। ਤਾਂ ਜੋ ਜਿਹੜੀ ਬੂਟਿਆਂ ਦੀ ਪਰ ਏਕੜ ਗਿਣਤੀ ਹੋਣੀ ਚਾਹੀਦੀ ਹੈ ਤਕਰੀਬਨ 7, 7.5, 8 ਹਜ਼ਾਰ ਦੇ ਆਸ-ਪਾਸ, ਓਨੇ ਕੁ ਬੂਟਿਆਂ ਦੀ ਗਿਣਤੀ ਹੋਵੇ ਤੇ ਉਸ ਤੋਂ ਜ਼ਿਆਦਾ ਜਿਹੜਾ ਸੰਘਣਾ ਨਾ ਹੋਵੇ ਨਰਮਾ। ਦੂਸਰੀ ਜਿਹੜੀ ਗੱਲ ਹੈ, ਪਾਣੀ ਲਗਾ ਕੇ ਜਿਹੜਾ ਨਿਊਟ੍ਰੀਸ਼ਨ ਦੀ ਗੱਲ ਕਰ ਰਿਹਾ ਸੀਗਾ ਕਿ ਯੂਨੀਵਰਸਿਟੀ ਦੀ ਸਿਫਾਰਿਸ਼ ਮੁਤਾਬਕ ਇੱਕ ਗੱਟਾ ਆਪਾਂ ਯੂਰੀਏ ਦਾ ਇਸ ਟਾਈਮ ਦੇ ਉੱਤੇ ਇਹਨੂੰ ਜ਼ਰੂਰ ਦੇ ਦਈਏ। ਇੱਕ ਨਹੀਂ ਦੇਣਾ ਤਾਂ ਜੇ ਆਪਾਂ ਕਿਸ਼ਤਾਂ ਵਧਾਉਣਾ ਚਾਹੁੰਦੇ ਹਾਂ ਤਾਂ ਅੱਧਾ ਗੱਟਾ ਯੂਰੀਏ ਦਾ ਤਾਂ ਜ਼ਰੂਰ ਦਈਏ ਤੇ ਫਿਰ ਆਪਾਂ ਅਗਲੇ ਪਾਣੀ ਦੇ ਉੱਤੇ ਅੱਧਾ ਗੱਟਾ ਹੋਰ ਪਾਇਆ ਜਾ ਸਕਦਾ, ਨਹੀਂ ਤਾਂ ਇੱਕ ਗੱਟਾ ਇਸ ਟਾਈਮ ਦੇ ਉੱਤੇ ਆਪਾਂ ਯੂਰੀਏ ਦਾ ਇਹਨੂੰ ਪਾਉਣਾ। ਹੋਰ ਇਹਦੇ ਵਿੱਚ ਚੀਜ਼ ਜਿਹੜੀ ਧਿਆਨ 'ਚ ਰੱਖਣ ਵਾਲੀ ਹੈ, ਕਿਉਂਕਿ ਹਲੇ ਇਸ ਸਟੇਜ ਦੇ ਉੱਤੇ ਨਰਮਾ ਹੈ ਨਹੀਂ ਕਿ ਆਪਾਂ ਇਹਦਾ ਵਾਧਾ ਚੈੱਕ ਕਰੀਏ। ਸੋ ਮੈਂ ਜੋ ਗੱਲ ਕਰਦਾ ਹੁੰਦਾ ਕਿ ਫਸਲ ਵਿਗਿਆਨ ਦੇ ਢੰਗ ਤਰੀਕੇ ਨਾਲ ਸੁੰਡੀ ਨੂੰ ਕਾਬੂ ਕਰਨ ਦੀ, ਉਹਦੇ ਵਿੱਚ ਜਿਹੜੀਆਂ ਦੋ ਤਿੰਨ ਗੱਲਾਂ ਅਹਿਮ ਹੁੰਦੀਆਂ, ਉਹ ਇਹੀ ਹੁੰਦੀਆਂ ਕਿ ਇੱਕ ਤਾਂ ਨਰਮਾ ਸੰਘਣਾ ਨਾ ਹੋਵੇ, ਇੱਕ ਨਰਮੇ ਦਾ ਕੱਦ ਕਾਠ ਕਾਬੂ 'ਚ ਰਵੇ। ਨਰਮੇ ਦਾ ਕੱਦ ਕਾਠ ਵੱਡਾ ਨਹੀਂ ਹੋਣਾ ਚਾਹੀਦਾ, ਕਿਉਂਕਿ ਆਮ ਤੌਰ ਤੇ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਨਰਮਾ ਜਿਹੜਾ ਹੈ ਉਹ ਲਾਸਟ ਤੱਕ ਜਾਂਦੇ ਜਾਂਦੇ ਕਈ ਜਗ੍ਹਾ ਤੇ 7.5, 8, 8.5 ਫੁੱਟ ਕੱਦ ਵੀ ਹੋ ਜਾਂਦਾ, ਇਸ ਤੋਂ ਉੱਚਾ ਵੀ ਹੋ ਜਾਂਦਾ ਨਰਮਾ, ਖਾਸ ਕਰਕੇ ਜਿੱਥੇ ਸੰਘਣੀ ਬਿਜਾਈ ਕੀਤੀ ਹੋਵੇ। ਸੋ ਇਸ ਕਰਕੇ ਜੇ ਬੂਟੇ ਵਿਰਲੇ ਰੱਖਾਂਗੇ ਤਾਂ ਕੱਦ ਕਾਠ ਨੂੰ ਕਾਬੂ 'ਚ ਰੱਖਾਂਗੇ। ਸੋ ਕੱਦ ਕਾਠ ਦਾ ਜਿਹੜਾ ਨਜ਼ਰੀਆ ਉਹ ਤਕਰੀਬਨ 60-65 ਦਿਨਾਂ ਤੇ ਆਪਾਂ ਜੱਜ ਕਰ ਪਾਵਾਂਗੇ। 60-65 ਦਿਨਾਂ ਦੀ ਫਸਲ 2 ਫੁੱਟ ਤੋਂ ਉੱਚੀ, 3 ਫੁੱਟ ਤੋਂ ਉੱਚੀ ਨਾ ਹੋਵੇ, 2 ਫੁੱਟ ਤੋਂ ਘੱਟ ਨਾ ਹੋਵੇ। ਸੋ ਇਹਦੇ ਦਰਮਿਆਨ ਜੇ ਕੱਦ ਹੈਗਾ ਤਾਂ ਇਹਦਾ ਮਤਲਬ ਆਪਣਾ ਜਿਹੜਾ ਨਰਮਾ ਉਹ ਕੱਦ ਕਾਬੂ ਦੇ ਵਿੱਚ ਹੈਗਾ ਉਹਦਾ। ਜੇ ਕੱਦ ਆਪਾਂ ਨੂੰ ਉਹਦਾ ਵੱਧਦਾ ਦਿਖਦਾ ਹੈ, ਤਾਂ ਫਿਰ ਆਪਾਂ ਜਿਹੜੇ ਯੂਨੀਵਰਸਿਟੀ ਦੀ ਸਿਫਾਰਿਸ਼ ਮੁਤਾਬਕ ਕੋਈ ਗਰੋਥ ਹਾਰਮੋਨ ਕਰਕੇ ਜਿਹੜਾ ਰਿਟਾਰਡੈਂਟ ਆਉਂਦੇ ਨੇ, ਚਾਹੇ ਚਮਤਕਾਰ ਹੈ, ਚਾਹੇ ਮੈਪੀਕੁਆਟ ਕਲੋਰਾਈਡ ਕਿਸੇ ਹੋਰ ਵੀ ਕੰਪਨੀ ਦਾ ਆਉਂਦਾ ਹੋਵੇ, ਸੋ ਉਹ ਕਰਕੇ ਆਪਾਂ ਇਹਨਾਂ ਨੂੰ ਕੱਦ ਨੂੰ ਕਾਬੂ 'ਚ ਰੱਖੀਏ। ਤਾਂ ਜੋ ਕੱਦ ਨੂੰ ਕਾਬੂ ਰੱਖਣ 'ਚ ਮਤਲਬ ਇਹੀ ਹੁੰਦਾ ਕਿ ਇਹਦੇ ਵਿੱਚ ਜਿਹੜੀ ਵੀ ਆਪਾਂ ਸਪਰੇਅ ਕਰਾਂਗੇ ਅੱਗੇ, ਦੇ ਵਾਸਤੇ, ਗੁਲਾਬੀ ਸੁੰਡੀ ਵਾਸਤੇ, ਚਿੱਟੇ ਮੱਛਰ ਵਾਸਤੇ। ਜੇ ਕੱਦ ਕਾਬੂ ਦੇ ਵਿੱਚ ਹੈ ਤਾਂ ਹਰ ਇੱਕ ਸਪਰੇਅ ਦੀ ਐਫੀਕੇਸੀ ਹੈ।
ਇੱਕ ਡਾਕਟਰ ਸਾਹਿਬ, ਜਿਵੇਂ ਗਰਮੀ ਦਾ ਕੀ ਅਸਰ ਹੈ, ਤਾਪਮਾਨ ਜਿਹੜਾ ਕਾਫੀ 47 48 ਤੱਕ ਵੀ ਆਪਣੇ ਪਹੁੰਚਿਆ ਸੀ, ਉਹਦਾ ਨਰਮੇ ਤੇ ਕੀ ਅਸਰ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਨਰਮੇ ਤੇ ਗਰਮੀ ਦਾ ਕੋਈ ਅਸਰ ਰਹਿਣਾ ਹੈ ਜਾਂ ਉਹਦਾ ਕੀ ਨੁਕਸਾਨ ਹੈ?
ਦੇਖੋ, ਜਿਸ ਤਰ੍ਹਾਂ ਦੀ ਗਰਮੀ ਪਈ ਹੈ ਨਰਮੇ ਦੇ ਉੱਤੇ, ਇਹ ਜਿਹੜੇ ਤਾਂ ਉਸ ਦੌਰਾਨ ਲੂ ਦੇ ਟਾਈਮ ਦੇ ਵਿੱਚ ਜਿਹੜੇ ਦਰਮਿਆਨ ਦੇ ਵਿੱਚ ਜਿਹੜੀ ਬਿਜਾਈ ਹੋਈ ਹੋਈ ਸੀਗੀ, ਜਿਹਦੇ ਵਿੱਚੋਂ ਹਲੇ ਨਰਮਾ ਨਿਕਲ ਰਿਹਾ ਸੀਗਾ, ਦੋ ਦੋ ਪੱਤਿਆਂ ਦੀ ਸਟੇਜ ਤੇ ਸੀ, ਉਸ ਟਾਈਮ ਦੇ ਉੱਤੇ ਜ਼ਰੂਰ ਉਹਨੇ ਨਰਮੇ ਦੇ ਬੂਟਿਆਂ ਨੂੰ ਮਚਾਇਆ, ਕਿਉਂਕਿ ਲੂ ਵਗਦੀ ਕਰਕੇ ਜਿਹੜੇ ਬੂਟੇ ਮੱਚਣ ਦੀ ਸਮੱਸਿਆ ਆਈ ਹੈ, ਜਰਮੀਨੇਸ਼ਨ ਦੀ ਸਮੱਸਿਆ ਆਈ ਹੈ। ਪਰ ਇਸ ਤੋਂ ਬਾਅਦ ਜਦੋਂ ਇੱਕ ਵਾਰੀ ਨਰਮੇ ਦਾ ਬੂਟਾ ਤਿੰਨ ਜਾਂ ਚਾਰ ਪੱਤਿਆਂ ਦੀ ਸਟੇਜ ਤੇ ਟੱਪ ਜਾਂਦਾ, ਫਿਰ ਇਹ ਜਿਹੜੀ ਇਹ ਗਰਮੀ ਹੈ ਇਹਦੇ ਉੱਤੇ ਬਹੁਤਾ ਜ਼ਿਆਦਾ ਅਸਰ ਨਹੀਂ, ਪ੍ਰਭਾਵ ਨਹੀਂ ਪਾਉਂਦੀ, ਕਿਉਂਕਿ ਨਰਮਾ ਜਿਹੜਾ ਹੈ ਇਸ ਤਰ੍ਹਾਂ ਦੀ ਗਰਮੀ ਭਾਲਦਾ ਹੈ। ਇਹਦੇ ਤੇ ਦੂਜੀ ਸਮੱਸਿਆ ਜਿਹੜੀ ਹੋ ਸਕਦੀ ਹੈ ਉਹ ਡਾਕਟਰ ਜਗਦੀਸ਼ ਅਰੋੜਾ ਵੀ ਦੱਸ ਦੇਣਗੇ, ਕਿਉਂਕਿ ਜਿਸ ਤਰ੍ਹਾਂ ਦੀ ਗਰਮੀ ਪੈਂਦੀ ਹੈ, ਜੇ ਗਰਮੀ ਦੇ ਨਾਲ ਥੋੜ੍ਹੀ ਜਿਹੀ ਹਿਊਮਿਡਿਟੀ ਹੋ ਜੇ ਤਾਂ ਕਈ ਵਾਰੀ ਚਿੱਟੇ ਮੱਛਰ ਦਾ ਅਟੈਕ ਆ ਸਕਦਾ। ਸੋ ਪੈਸਟ ਦੇ ਨਾਲ ਰਿਲੇਟਡ ਹੈ ਗਰਮੀ ਦਾ ਜਾਂ ਸਿੱਲ ਦਾ। ਨਰਮੇ ਨੂੰ ਜਿਹੜੀ ਇਹ ਗਰਮੀ ਇਹ ਕੁਛ ਨਹੀਂ ਕਹਿੰਦੀ। ਹਾਂ, ਜੇ ਇਹ ਨਰਮੇ ਕੋਈ ਕਿਸਾਨ ਵੀਰ ਹੁਣ ਬਿਜਾਈ ਕਰਦੇ ਪਏ ਨੇ ਜਾਂ ਪਿੱਛੇ ਜਿਹੜੀ ਬਿਜਾਈ ਕੀਤੀ ਹੈ ਉਹਦੇ ਵਿੱਚ ਜ਼ਰੂਰ ਇਹ ਸਮੱਸਿਆ ਆ ਸਕਦੀ ਹੈ ਥੋੜ੍ਹੀ ਜਿਹੀ। ਜਿਹਨੇ ਹਫਤਾ ਪਹਿਲਾਂ ਬਿਜਾਈ ਕੀਤੀ ਹੈ, ਹਲੇ ਨਰਮੇ ਦੇ ਬੂਟੇ ਨਿਕਲਦੇ ਪਏ ਨੇ, ਉੱਥੇ ਸਮੱਸਿਆ ਹੋ ਸਕਦੀ ਹੈ ਕਿ ਕਿਤੇ ਕਿਤੇ ਬੂਟੇ ਆਪਾਂ ਨੂੰ ਮੱਚਦੇ ਦਿਖਾਈ ਦੇ ਸਕਦੇ ਨੇ।
ਠੀਕ ਹੈ, ਤਾਂ ਹੁਣ ਗੱਲਬਾਤ ਕਰਾਂਗੇ ਆਪਾਂ ਗੁਲਾਬੀ ਸੁੰਡੀ ਨੂੰ ਲੈ ਕੇ। ਇੱਕ ਕਿਸਾਨਾਂ ਦੇ ਵਿੱਚ ਜਿਹੜਾ ਡਰ ਹੈ, ਉਹ ਪਿਛਲੇ ਸਾਲ ਵੀ ਜਿਹੜਾ ਵੱਡਾ ਅਸਰ ਸੀਗਾ ਗੁਲਾਬੀ ਸੁੰਡੀ ਦਾ, ਤੇ ਐਤਕੀ ਉਹ ਇੱਕ ਡਰ ਹੈ ਜਿਹੜਾ ਕਿਸਾਨਾਂ ਦੇ ਵਿੱਚ ਉਹ ਜ਼ਰੂਰ ਆ, ਉਹਦੇ ਕਰਕੇ ਕਿਤੇ ਨਾ ਕਿਤੇ ਕਾਰਨ ਵੀ ਬਣਿਆ ਕਿ ਜਿਹੜਾ ਗੁਲਾਬੀ ਸੁੰਡੀ ਕਾਰਨ ਕਿਸਾਨਾਂ ਨੇ ਨਰਮਾ ਨਹੀਂ ਬੀਜਿਆ। ਤਾਂ ਉਹਦੇ ਬਾਰੇ ਕੀ ਉਹਦਾ ਪ੍ਰਭਾਵ ਰਹਿਣ ਵਾਲਾ ਹੈ ਜਾਂ ਕੀ ਉਹਦਾ ਅਸਰ ਰਹਿਣ ਵਾਲਾ ਹੈ, ਉਹ ਡਾਕਟਰ ਜਗਦੀਸ਼ ਅਰੋੜਾ ਨੇ ਸਾਡੇ ਨਾਲ, ਉਹਨਾਂ ਤੋਂ ਜਾਣਕਾਰੀ ਹੈ ਜਿਹੜੀ ਉਹ ਲਵਾਂਗੇ।
ਫੋਟੋ ਜਾਂ ਫਿਰ ਇਹ ਤੁਹਾਨੂੰ ਬੂਟੇ ਦਿਖਾਉਣਾ, ਚਿੱਟੇ ਮੱਛਰ ਦਿਖਾਉਣ ਦਾ ਮਤਲਬ ਇਹ ਨਹੀਂ ਕਿ ਆਪਾਂ ਹੁਣੇ ਸਪਰੇਅ ਸਟਾਰਟ ਕਰ ਦਈਏ। ਆਪਾਂ ਸਵੇਰੇ ਉੱਠ ਕੇ ਖੇਤ ਜਾ ਗੇੜਾ ਮਾਰੀਏ, ਜਿੱਥੇ ਆਪਣੇ ਮੂੰਗੀ ਦੀ ਫਸਲ ਆਸੇ-ਪਾਸੇ ਹੈਗੀ, ਅਗਰ ਚਿੱਟਾ ਮੱਛਰ ਆਪਾਂ ਨੂੰ ਜ਼ਿਆਦਾ ਤਾਂ ਫਿਰ ਆਪਾਂ ਸਪਰੇਅ ਸਟਾਰਟ ਕਰੀਏ। ਪਰ ਸੁਚੇਤ ਰਹਿਣ ਦੀ ਲੋੜ ਹੈਗੀ, ਕਿਉਂਕਿ ਆਸੇ-ਪਾਸੇ ਏਰੀਆ ਦੇ ਵਿੱਚ ਅਸੀਂ ਮੂੰਗੀ ਵੀ ਲਗਭਗ ਜਿਹੜਾ 6500 7000 ਹੈਕਟਰ ਆਪਣੀ ਜਿਹੜੀ ਮੂੰਗੀ ਲੱਗੀ ਹੈ ਇਸ ਵਾਰੀ। ਤੇ ਦੂਜਾ ਕਿਸਾਨ ਵੀਰੋ, ਜਿੱਥੇ ਗੁਲਾਬੀ ਸੁੰਡੀ ਦੀ ਜੇਕਰ ਗੱਲ ਹੈ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਜਿਹੜਾ ਬਰੂਦ ਹੈ ਇਸ ਟਾਈਮ ਗੁਲਾਬੀ ਸੁੰਡੀ ਦੇ ਜਿਹੜੇ ਕੈਪਸੂਲ ਨੇ ਜਾਂ ਉਹ ਸਾਰੇ ਪਏ ਕਿੱਥੇ ਨੇ, ਜਾਂ ਸੁਸਤ ਅਵਸਥਾ ਸੁੰਡੀ ਵੀ ਜਿਹੜੀ ਹੈ, ਲੱਟ ਵੀ ਜਿਹੜੀ ਹੈ, ਉਹ ਪਈ ਕਿੱਥੇ? ਛਟੀਆਂ ਦੇ ਵਿੱਚ ਹੀ ਪਈ ਹੈ। ਜਿਵੇਂ ਟੈਂਪਰੇਚਰ ਹੁਣ ਫਸਲ ਵੀ ਜਿਹੜੀ ਹੁਣ ਦੇਖ ਲਓ 45 50 ਦਿਨ ਦੀ ਜਿਹੜੀ ਅਗੇਤੀ ਜਿਹੜੀ ਫਸਲ ਹੈ, ਜਿਵੇਂ ਵਿੱਚੋਂ ਘੁਮੱਕੜ ਲੱਗ ਨਿਕਲ ਕੇ ਜਦੋਂ ਫੁੱਲ ਫਲਾਕਾ ਸਟਾਰਟ ਹੋ ਗਿਆ, ਉਹਦੇ ਅਟੈਕ ਕਰਨਾ ਸਟਾਰਟ ਕਰ ਲੈਂਦੇ ਨੇ। ਤੇ ਇਸ ਕਰਕੇ ਜ਼ਰੂਰੀ ਹੈ
ਜਿੱਥੇ ਆ ਚੁੰਡੀਆਂ ਬੰਨੀਆਂ
ਜਿੱਥੇ ਚੁੰਡੀਆਂ ਬਣਨੀਆਂ ਸਟਾਰਟ ਹੋ ਗਈਆਂ, ਕਿਉਂਕਿ ਇਹਨਾਂ ਨੇ ਆਂਡੇ ਇੱਥੇ ਹੀ ਦੇ ਦੇਣੇ ਨੇ। ਜਦੋਂ ਇੱਥੇ ਆਂਡੇ ਦੇਣ ਦੇ ਬਾਅਦ ਕੀ ਹੌਲੀ ਜਾ ਕੇ ਜਿਵੇਂ ਵਿੱਚ ਜਾ ਕੇ ਵਿੱਚੇ ਵੜ ਜਾਂਦੀ ਹੈ ਤੇ ਪਤਾ ਹੀ ਨਹੀਂ ਚੱਲਦਾ ਜੀ।
ਇਸ ਕਰਕੇ ਇਹਦਾ ਜਿਹੜਾ ਮੋਨੀਟਰਿੰਗ ਸਿਸਟਮ ਹੈ, ਜਿਹੜਾ ਇਹਨੂੰ ਮੋਨੀਟਰ ਕਰਨਾ ਬਹੁਤ ਜ਼ਰੂਰੀ ਹੈ। ਉਹ ਹੈ ਜਿਵੇਂ ਤੁਹਾਨੂੰ ਪਤਾ ਨਹੀਂ ਚੱਲਦਾ, ਇੱਕ ਸਿੰਪਲ ਜਿਹਾ ਟੂਲ ਹੈ ਜਿਹਨੂੰ ਆਪਾਂ ਫਿਰੋਮੋਨ ਟਰੈਪ ਕਹਿ ਦਿੰਦੇ ਹਾਂ ਆਪਾਂ।
ਜਿਹੜਾ ਟਰੈਪ ਲਾਉਣਾ ਕਹਿੰਦੇ ਰਸਤਾ ਵੀ ਟਰੈਪ ਲਾਓ ਖੇਤਾਂ ਦੇ ਵਿੱਚ, ਠੀਕ ਹੈ।
ਹਾਂ, ਟਰੈਪ ਲਾਉਣਾ ਬਹੁਤ ਜ਼ਰੂਰੀ ਹੈ। ਉਹ ਟਰੈਪ ਲਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਡੇ ਖੇਤ ਦੇ ਵਿੱਚ ਪਤਾ ਲੱਗ ਜਾਂਦਾ ਵੀ ਇਹਨੂੰ ਆਪਾਂ ਇੰਸਟਾਲ ਕਰ ਦਈਏ ਬੂਟੇ ਦੇ ਉੱਪਰ ਇਹਨੂੰ ਇੰਸਟਾਲ ਕਰਨਾ। ਹੁਣ ਜਿਵੇਂ ਅਸੀਂ ਇੰਸਟਾਲ ਕਰ,
ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਜਾਣਕਾਰੀ ਦੇ ਦਾਂ ਵੀ ਟਰੈਪ ਵਾਲੀ ਗੱਲ ਜ਼ਰੂਰ ਸਮਝ ਲਿਓ ਵੀ ਟਰੈਪ ਹੈ ਜਿਹੜਾ ਉਹ ਕਿਵੇਂ ਲੱਗਣਾ ਖੇਤ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਗੁਲਾਬੀ ਸੁੰਡੀ ਦੇ ਪ੍ਰਕੋਪ ਨੂੰ ਰੋਕਣ ਵਾਸਤੇ ਸਹਾਈ ਵੀ ਹੁੰਦਾ ਹੈ। ਡਾਕਟਰ ਸਾਹਿਬ ਜਾਣਕਾਰੀ ਦੇਣਗੇ, ਇਹ ਜ਼ਰੂਰ ਗੱਲ ਹੈ ਜਿਹੜੀ ਸਮਝਣ ਵਾਲੀ ਹੈ।
ਦੇਖੋ, ਜਿੱਥੇ ਤੱਕ ਫਿਰੋਮੋਨ ਟਰੈਪ ਦੀ ਗੱਲ ਹੈ, ਲੱਗਦਾ ਤਾਂ ਇਹ ਬੜਾ 70-80 ਰੁਪਏ ਦਾ ਜੁਗਾੜ ਹੁੰਦਾ ਜੀ। ਆਮ ਘੁਮੱਕੜ ਜਿੱਥੇ ਜਿੱਥੇ ਆਂਡੇ ਦੇਗਾ ਆਪਾਂ ਨੂੰ ਪਤਾ ਨਹੀਂ ਲੱਗਦਾ। ਇਹਦੇ ਘੁਮੱਕੜ ਨੂੰ ਆਪਾਂ ਟਰੈਪ ਕਰ ਸਕਦੇ ਹਾਂ ਵੀ ਕਿੱਥੇ ਕਿੱਥੇ ਘੁਮੱਕੜ ਆ ਰਹੇ, ਤੇ ਘੁਮੱਕੜ ਜਦੋਂ ਵਿਖਦਾ ਆਪਾਂ ਨੂੰ 5-7 ਦਿਨ ਦੇ ਬਾਅਦ ਹੀ ਉਹ ਆਂਡੇ ਦੇ ਦਿੰਦਾ ਜਾ ਕੇ। ਆਂਡਾ ਨਿਕਲ ਗਿਆ, ਵਿੱਚੋਂ ਸੁੰਡੀ ਦਿੱਤੀ ਗਈ, ਫਿਰ ਤੋਂ ਬੰਕਰ ਦੇ ਵਿੱਚ ਚਲੀ ਗਈ ਜਾ ਕੇ, ਪਤਾ ਨਹੀਂ ਲੱਗਦਾ।
ਹੂੰ
ਤਾਂ ਖੇਤ ਦੇ ਵਿੱਚ ਆਪਾਂ 3-4 ਜਿਹੜੇ ਟਰੈਪ ਹੈ, ਵੈਸੇ ਤਾਂ ਦੋ ਹੀ ਕਹਿੰਦੇ ਅਸੀਂ, ਫਿਰ ਵੀ ਆਪਾਂ 2-3 ਟਰੈਪ ਆਪਾਂ ਜ਼ਰੂਰ ਲਾਈਏ।
ਹੂੰ
ਜੇਕਰ ਆਪਾਂ ਰੋਜ਼ ਵੇਖਦੇ ਰਹੀਏ ਘੁਮੱਕੜ ਕਿੰਨੇ ਕੁ ਆ ਰਹੇ ਨੇ ਗੁਲਾਬੀ ਸੁੰਡੀ ਦੇ ਵਿੱਚ, ਕਿਉਂਕਿ ਇਹਦੇ 'ਚ ਕੈਪਸੂਲ ਪਾਇਆ ਜਾਂਦਾ ਗੁਲਾਬੀ ਸੁੰਡੀ ਦਾ।
ਹੂੰ ਹੂੰ
ਇਹ ਕੈਪਸੂਲ ਜਦੋਂ ਆਪਾਂ ਪਾਉਂਦੇ ਹਾਂ ਵਿੱਚ, ਇਹ ਜਿਹੜੀ ਖੁਸ਼ਬੂ ਜਿਹੜੀ ਛੱਡਦਾ ਹੈ, ਇਹਦੇ ਵਿੱਚ ਜਿਹੜੇ ਘੁਮੱਕੜ ਆਉਣ ਲੱਗ ਜਾਂਦੇ ਨੇ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਰੋਜ਼ 2-3 ਘੁਮੱਕੜ ਆਉਣ ਵਾਲੇ ਨੇ। 4-5 ਦਿਨ ਬਾਅਦ ਗਿਣਤੀ ਮਿਣਤੀ ਕਰ ਲਈਏ ਆਪਾਂ, ਰੋਜ਼ ਅਗਰ 8-10 ਵੀ 3-4 ਦਿਨ ਬਾਅਦ ਇਕੱਠੇ ਹੋ ਜਾਂਦੇ ਨੇ ਤਾਂ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਪੈ ਸਕਦੀ ਹੈ।
ਠੀਕ ਹੈ।
ਤੇ ਗੁਲਾਬੀ ਸੁੰਡੀ ਇੱਕ ਇਹੋ ਜਿਹਾ ਕੀੜਾ ਨਹੀਂ ਹੈ ਕੋਈ ਹਰੇਕ ਦਵਾਈ ਨਾਲ ਮਰਦਾ ਹੈ।
ਹੂੰ
ਸਿਰਫ ਇਹਦੀ ਮੋਨੀਟਰਿੰਗ ਦਾ ਸਿਸਟਮ ਬੜਾ ਸਟਰੋਂਗ ਹੋਣਾ ਚਾਹੀਦਾ, ਕਿਉਂਕਿ ਜਦੋਂ ਅੰਦਰ ਵੜ ਗਈ ਫਿਰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੋਏ, ਬੜਾ ਔਖਾ।
ਠੀਕ ਹੈ, ਮਤਲਬ ਉਹ ਇਹਦੀ ਮਤਲਬ ਆਪਾਂ ਆਮਦ ਨੂੰ ਵੀ ਰੋਕ ਸਕਦੇ ਹਾਂ, ਪਰ ਜੇਕਰ ਥੋੜ੍ਹਾ ਜਿਹਾ ਸੁਚੇਤ।
ਇਹਦੀ ਆਮਦ ਨੂੰ ਤਾਂ ਰੋਕ, ਹਾਂ, ਸੁਚੇਤ ਰਹੀਏ। ਤੇ ਪਹਿਲੀ ਗੱਲ ਤਾਂ ਇਹ ਹੈ ਨਾ ਵੀ ਹਾਲੇ ਨਰਮਾ ਆਪਣੇ ਵਾਸਤੇ ਠੀਕ ਹੈ ਕਿ ਲਾਸਟ ਈਅਰ ਤਾਂ ਨਰਮੇ ਦੀ ਜਿਹੜੀ ਬਿਜਾਈ ਸੀ ਅਗੇਤੀ ਬਹੁਤ ਸੀ, ਤੇ ਜਿਹੜੇ ਘੁਮੱਕੜ ਸੀਗੇ ਜਿਵੇਂ ਸਰਸੋਂ ਵਾਲੇ ਵਾਣ ਸੀ ਜਿਹੜੇ ਸਟਾਰਟਿੰਗ 'ਚ ਹੀ ਆ ਕੇ ਅਟੈਕ ਸਟਾਰਟ ਹੋ ਗਿਆ ਸੀਗਾ। ਇਸ ਵਾਰੀ ਹੁਣ ਗਰਮੀ ਵੀ ਲੋ ਵੀ ਜ਼ਿਆਦਾ ਚੱਲੀ ਹੈ, ਧੁੱਪ ਵੀ ਜ਼ਿਆਦਾ ਹੀ ਰਿਹਾ ਜਾ ਕੇ, ਘੁਮੱਕੜ ਆਸੇ ਪਾਸੇ ਨਿਕਲ ਗਏ ਤੇ ਫੁੱਲ ਫਲਾਕ ਵਾਲੇ ਨਹੀਂ ਸੀਗਾ, ਕਈ ਤਾਂ ਸੁਸਾਈਡ ਹੀ ਕਰ ਜਾਂਦੇ ਜਾ ਕੇ। ਲੇਕਿਨ ਫਿਰ ਵੀ ਜਿਹੜੀਆਂ ਅਗੇਤੀਆਂ ਨਰਮਾ ਬੀਜਿਆ, ਜਿਵੇਂ ਇਹ ਨਰਮਾ 50 ਦਿਨ ਦੇ ਲਗਭਗ ਨੇੜੇ ਤੇੜੇ ਹੋਣ ਵਾਲਾ ਜਾਵੇ, ਇਹੋ ਜਿਹੀ ਫਸਲਾਂ ਦੇ ਉੱਪਰ ਆਪਾਂ ਟਰੈਪ ਲਾ ਕੇ ਆਪਾਂ ਮੋਨੀਟਰਿੰਗ ਜ਼ਰੂਰ ਕਰੀਏ ਪਲੀਜ਼।
ਅੱਛਾ, ਇੱਕ ਟਰੈਪ ਦੀ ਗੱਲ ਡਾਕਟਰ ਸਾਹਿਬ ਜਿਹੜੀ ਵੀ ਟਰੈਪ ਇਹ ਤੁਸੀਂ ਕਿਹਾ ਖੇਤ 'ਚ ਦੋ ਲਾਉਣੇ ਆ, ਤਾਂ ਕਿੰਨੀ ਜਗ੍ਹਾ 'ਚ ਇਹ ਦੋ ਲਾਉਣੇ ਆ ਉਹ ਜ਼ਰੂਰ?
ਹਾਂ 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 ਇਹ ਤਾਂ ਆਪਾਂ ਰੈਂਡਮਲੀ
ਇੱਕ ਕਿੱਲੇ ਦੇ ਵਿੱਚ
ਇੱਕ ਕਿੱਲੇ ਵਿੱਚ ਦੋ ਲਾਉਂਦੇ ਜੀ ਆਪਾਂ ਇਹਨੂੰ।
ਅੱਛਾ, 1 ਏਕੜ ਦੇ ਵਿੱਚ ਦੋ
ਹਾਂ,
ਦੋ ਟਰੈਪ।
ਟਰੈਪ ਲਾ ਸਕਦੇ ਹਾਂ ਆਪਾਂ,
ਇਹ ਕੰਟਰੋਲ ਨਹੀਂ ਕਰਨਾ ਇਹਨਾਂ ਨੇ ਅਜੇ ਹਾਈਟ ਵੀ ਜਿਹੜੀ ਇਹਦੀ,
ਇਹ ਜਿਹੜਾ ਇਹ ਟਰੈਪ ਨੂੰ ਜਿਹੜਾ ਆਪਾਂ ਬਸ ਇਹਦੀ ਹਾਈਟ ਤੇ ਅੱਧਾ ਫੁੱਟ ਉੱਚਾ ਲਾਉਣਾ।
ਠੀਕ ਹੈ।
ਕਿਉਂਕਿ ਤਾਂ ਹੀ ਜਾ ਕੇ ਫਸੂਗਾ ਨਾ ਜਾ ਕੇ ਡੰਡੀ ਬੰਨ ਕੇ।
ਥੋੜ੍ਹਾ ਜਿਹਾ ਆਪਾਂ ਡਾਕਟਰ ਸਾਹਿਬ ਸਮਝਾ ਦਈਏ ਵੀ ਕਿੱਦਾਂ ਲਾਉਣਾ ਇਹ।
ਹਾਂ ਹਾਂ ਹਾਂ
ਤਾਂ ਇਹ ਕਿਸਾਨ ਵੀਰੋ ਜ਼ਰੂਰ ਤੁਸੀਂ ਗੱਲ ਸਮਝ ਲਓ, ਬਾਈ ਤੁਹਾਨੂੰ ਡਾਕਟਰ ਸਾਹਿਬ ਲਗਾ ਕੇ ਵੀ ਦਿਖਾਉਣਗੇ। ਲਾਇਓ ਡਾਕਟਰ ਸਾਹਿਬ।
ਇਹਦੇ ਵਿੱਚ ਜਿਹੜਾ ਮੇਨ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ ਨਾ ਕਿ ਇੱਕ ਜਿਹੜੀ ਸੋਟੀ ਹੈ ਆਪਾਂ ਜਿਹਦੇ ਨਾਲ ਇਹ ਬੰਨਣਾ ਇਹਦੇ ਵਿੱਚ, ਕਿਉਂਕਿ ਹੁਣ ਆਪਣੇ ਕੋਲ ਸੋਟੀ ਨਹੀਂ ਹੈਗੀ, ਸੋਟੀ ਜਿਹਦੇ ਨਾਲ ਬੰਨਣਾ ਉਹ ਪਹਿਲਾਂ ਹੀ 6 ਫੁੱਟ ਆਪਾਂ ਉੱਚੀ ਰੱਖ ਲੈਣੀ ਹੈ ਤਾਂ ਕਿ ਆਪਾਂ ਨੂੰ ਵਾਰ-ਵਾਰ ਚੇਂਜ ਨਾ ਕਰਨੀ
ਠੀਕ ਹੈ,
ਚੇਂਜ ਨਾ ਕਰਨੀ ਪਵੇ ਜਿਹੜੀ
ਪਵੇ।
ਠੀਕ ਹੈ,
ਆਪਾਂ ਜਿਹੜਾ ਹੁਣ ਜਿੱਥੇ ਮੰਨ ਲਓ ਆਹ ਨਰਮੇ ਦਾ ਬੂਟਾ ਇਹਦੇ ਕੋਲ ਆਪਾਂ ਬੰਨੀ ਹੈ ਤੇ ਜਿੱਡੀ ਕੋ ਹਾਈਟ ਤੁਹਾਨੂੰ ਆਮ ਨਜ਼ਰ ਆਉਂਦੀ ਪਈ ਹੈ, ਜੇ 2 ਫੁੱਟ ਕੱਦ ਹੈ ਤਾਂ ਆਪਾਂ 2.5 ਫੁੱਟ ਤੇ ਇਹਨੂੰ ਇੱਥੇ ਬੰਨ ਦੇਣਾ, ਫਸਲ ਦੇ ਕੱਦ ਤੋਂ ਅੱਧਾ ਫੁੱਟ ਉੱਚਾ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇੱਧਰਲੇ ਪਾਸੇ ਇਹਦੀ ਸੋਟੀ ਲੱਗ ਜੇਗੀ, ਉਹ ਥੱਲੇ ਆ ਜੀ।
ਹਾਂ, ਇੱਥੇ ਸੋਟੀ ਬੰਨੀ ਜਾਏਗੀ ਹਨਾ, ਇਹ ਥੱਲੇ ਐਦਾਂ ਲਟਕਿਆ ਰਹੇਗਾ।
ਠੀਕ ਹੈ, ਠੀਕ ਹੈ,
ਇਹਦੇ ਵਿੱਚ ਜਿਵੇਂ ਜਿਵੇਂ ਨਰਮੇ ਦਾ ਕੱਦ ਵੱਧਦਾ ਜਾਊਗਾ, ਇਹ ਧਿਆਨ ਰੱਖਣ
ਠੀਕ ਹੈ,
ਇਹਦੀ ਆਪਾਂ ਹਾਈਟ।
ਵਾਲੀ ਗੱਲ ਹੈ ਵੀ ਇਹਨੂੰ ਲਾ ਕੇ ਭੁੱਲਣਾ ਨਹੀਂ ਹੈ।
ਠੀਕ ਹੈ। ਅੱਛਾ,
ਜਿਵੇਂ ਕੱਦ ਵੱਧ ਜਾਏਗਾ ਨਰਮੇ ਦਾ, ਆਪਾਂ ਫਿਰ ਅੱਧਾ ਫੁੱਟ ਉੱਚਾ ਉਸੇ ਸੋਟੀ ਤੇ ਬਣ ਜਾਣਾ।
ਠੀਕ ਹੈ।
ਅੱਛਾ, ਇਹਨੂੰ ਵੀ ਉੱਪਰ ਉੱਪਰ ਉਵੇਂ ਜਿਵੇਂ ਜਿਵੇਂ
ਸੋ ਇਸ ਤਰ੍ਹਾਂ
ਹਾਂ,
ਕੱਦ ਵਧਣਾ।
ਉੱਪਰ ਉੱਪਰ ਇਹਦੇ ਕੱਦ ਤੋਂ ਅੱਧਾ ਫੁੱਟ ਉੱਚਾ ਰਹਿਣਾ ਚਾਹੀਦਾ।
ਠੀਕ ਹੈ। ਠੀਕ ਹੈ।
ਹਫ਼ਤੇ 10 ਦਿਨਾਂ ਬਾਅਦ ਆਪਾਂ ਇਹਨੂੰ ਦੁਬਾਰਾ ਉੱਚਾ ਖੋਲ ਕੇ ਦੁਬਾਰਾ ਉੱਤੇ ਕਰ ਦੇਣਾ, ਦੁਬਾਰਾ ਉੱਤੇ।
ਚੈੱਕ ਕਰਦੇ ਰਹਿਣਾ ਨਾਲ।
ਫੇਰ ਹੀ ਇਹਦੇ ਵਿੱਚ ਜਿਹੜੇ ਪਤੰਗਿਆਂ ਦੀ ਆਪਾਂ ਗਿਣਤੀ ਹੈ ਉਸ ਹਿਸਾਬ ਨਾਲ ਦੇਖ ਸਕਾਂਗੇ ਵੀ ਕੱਦ ਤੋਂ ਅੱਧਾ ਫੁੱਟ ਉੱਚਾ ਰੱਖਣਾ ਟਰੈਪ ਨੂੰ ਆਪਾਂ।
ਠੀਕ ਹੈ।
ਸੋ ਇਸੇ ਕਰਕੇ ਪਹਿਲਾਂ ਹੀ ਜੇ ਛਟੀ ਵੱਡੀ ਲਾਈ ਹੋਵੇਗੀ ਜਾਂ ਸੋਟੀ ਵੱਡੀ ਲਾਈ ਹੋਵੇਗੀ, ਵਾਰ-ਵਾਰ ਸੋਟੀ ਨਹੀਂ ਬਦਲਣੀ ਪਏਗੀ।
ਹੂੰ।
ਕਈ ਵਾਰੀ ਕਿਸਾਨ ਵੀਰ ਅੱਧਾ ਫੁੱਟ ਉੱਚੇ ਕਰਕੇ ਐਡੀ ਕੋ ਛੋਟੀ ਸੋਟੀ ਫੜ ਲੈਂਦੇ ਨੇ, ਉੱਥੇ ਇੱਕ ਵਾਰੀ ਲਾਤਾ ਤੇ ਮੁੜ ਕੇ ਦੁਬਾਰਾ ਆਰ ਨਹੀਂ ਆਉਂਦਾ ਵੀ ਦੁਬਾਰਾ ਇਹਨੂੰ ਉੱਚਾ ਕਰੀਏ। ਸੋ ਇਸ ਕਰਕੇ ਇਹਨੂੰ ਉੱਚਾ ਕਰਨ ਵਾਸਤੇ ਜ਼ਰੂਰ ਆਪਾਂ ਧਿਆਨ ਰੱਖਣਾ ਵੀ ਫਸਲ ਦੇ 10 ਦਿਨਾਂ ਬਾਅਦ ਆਪਾਂ ਅੱਧਾ ਅੱਧਾ ਫੁੱਟ ਉੱਚਾ ਕਰਦੇ ਜਾਈਏ।
ਠੀਕ ਹੈ ਜੀ। ਠੀਕ ਹੈ। ਤੇ ਆ
ਤੇ ਦੂਜਾ ਖਿਆਲ ਇਹ ਵੀ ਰੱਖਣਾ ਚਾਹੀਦਾ, ਕੈਪਸੂਲ ਪਾਉਣਾ ਆਪਾਂ, ਇਹ ਨਹੀਂ ਵੀ ਮੈਂ ਇੱਕ ਵਾਰੀ ਕੈਪਸੂਲ ਪਾਤਾ ਤੇ ਮੇਰੀ ਉਹ ਤਾਂ ਉਮਰ ਸੁਰੱਖਿਆ ਬਣ ਗਈ ਹੈ।
ਠੀਕ ਹੈ। ਇਹ ਕਿੰਨੇ ਚਿਰ ਬਾਅਦ ਹੈ ਜੀ?
ਇਹ ਵੈਸੇ ਤਾਂ ਕੰਪਨੀਆਂ ਤਾਂ 25 ਤੋਂ 30 ਦਿਨ ਦਾ ਕਲੇਮ ਕਰਦੀ ਹੈ, ਮੈਂ ਇਸ 20 ਦਿਨ ਬਾਅਦ ਇਹਨੂੰ ਚੇਂਜ ਆਪਾਂ ਕਰ ਲੈਣਾ ਚਾਹੀਦਾ। ਲਿਖਿਆ ਤਾਂ 60 ਦਿਨ ਵੀ ਹੁੰਦਾ, ਲੇਕਿਨ ਇਹ ਖੁਸ਼ਬੂ ਜਿਹੜੀ ਛੱਡਦੀ ਹੈ ਨਾ, 20-25 ਦਿਨ ਬਾਅਦ ਆਪਾਂ ਨੂੰ ਚੇਂਜ ਕਰ ਲੈਣਾ ਚਾਹੀਦਾ।
ਠੀਕ ਹੈ। ਇਹ ਕਿੱਦਾਂ ਲੱਗੇਗਾ ਰਸਤਾ?
ਠੀਕ ਹੈ।
ਤਾਂ ਕਿਸਾਨ ਵੀਰੋ, ਇਹ ਬੜੀ ਅਹਿਮ ਜਾਣਕਾਰੀ ਹੈ ਜਿਹੜੀ ਟਰੈਪ ਵਾਲੀ ਗੱਲ, ਤੁਸੀਂ ਜ਼ਰੂਰ ਸਮਝ ਲਓ ਵੀ ਉਹ ਜਿਹੜਾ ਇਹ ਕੈਪਸੂਲ ਜਿਹਾ ਕਿੱਦਾਂ ਉਹਦੇ ਵਿੱਚ ਟਰੈਪ ਦੇ ਵਿੱਚ ਲਾਉਣਾ।
ਇਹਦੇ ਵਿੱਚ ਜਿਹੜਾ ਕੈਪਸੂਲ ਹੁੰਦਾ ਐਕਚੁਅਲ 'ਚ ਹੁਣ ਇਹਦੇ ਆਹ ਦੀ ਵਾਇਲ ਖੁੱਲਦੀ ਨਹੀਂ ਪਈ, ਇੱਕ ਮਿੰਟ ਪੋਜ਼ ਕਰ ਦਿਓ।
ਦੂਸਰਾ ਵਾਇਲ ਖੋਲ ਕੇ ਨਾ ਇੱਕ ਮਿੰਟ, ਜਾਂ ਤਾਂ ਫਿਰ ਪਹਿਲੇ ਦੱਸ ਦੇਣਾ,
ਤੇ ਇਹ ਇੱਥੇ ਇਹ ਜਿਹੜਾ ਕੈਪਸੂਲ ਹੁੰਦਾ ਬਸ ਉਹ ਇਹਦੇ ਵਿੱਚ ਫਸਾ ਦੇਣਾ ਆਪਾਂ।
ਠੀਕ ਹੈ।
ਇਹਦੇ ਵਿੱਚ ਫਸਾ ਕੇ ਤਾਂ ਇਹਨੂੰ ਇਸ ਤਰ੍ਹਾਂ ਕਰਕੇ ਇਹ ਇਸ ਤਰ੍ਹਾਂ ਅੰਦਰ ਲਟਕਿਆ ਰਹਿੰਦਾ, ਇਹਦੇ ਵਿੱਚ ਕੈਪਸੂਲ ਜਿਹੜੀ ਆਹ ਜਗ੍ਹਾ ਤੇ,
ਠੀਕ ਹੈ। ਅੱਛਾ, ਖੁਸ਼ਬੂ ਨਾਲ ਉਹਦੇ ਚ ਆਉਣਾ, ਉਹਨੇ ਥੱਲੇ ਡਿੱਗ ਪੈਣਾ।
ਹਾਂ ਉਹਦੇ ਖੁਸ਼ਬੂ ਦੇ ਨਾਲ ਇਹਦੇ ਵਿੱਚ ਟਰੈਪ ਹੋਏਗਾ, ਉਹ ਥੱਲੇ ਡਿੱਗ ਪਏਗਾ। ਤੇ ਥੱਲੇ ਜਿਹੜਾ ਡਿੱਗ ਪਏਗਾ ਆਪਾਂ ਉਹਨੂੰ ਆ ਥੱਲੋਂ ਹੀ ਰਬੜ ਖੋਲ ਕੇ ਥੱਲੋਂ ਹੀ ਕੱਢ ਲੈਣਾ ਇਹਨੂੰ, ਐਂ ਕਰਕੇ ਕੱਢਣ ਦੀ ਲੋੜ ਨਹੀਂ ਪਤੰਗਿਆਂ ਨੂੰ।
ਠੀਕ ਹੈ। ਠੀਕ ਹੈ।
ਆਹ ਰਬੜ ਨੂੰ ਖੋਲ ਕੇ ਥੱਲੇ ਹੱਥ ਦੇ ਵਿੱਚ ਲੈ ਕੇ ਆਪਾਂ ਗਿਣਤੀ ਕਰ ਸਕਦੇ ਹਾਂ ਕਿ ਆਪਣੇ ਖੇਤ ਦੇ ਵਿੱਚ ਜੇ ਰੋਜ਼ ਦੇ 4 ਜਾਂ 5 ਪਤੰਗੇ ਆਣੇ ਚਾਲੂ ਹੋ ਗਏ ਤਾਂ ਆਪਾਂ ਨੂੰ ਸਪਰੇਅ ਵਾਲੇ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ, ਹਨਾ।
ਠੀਕ ਹੈ ਜੀ।
ਇਹ ਮੋਨੀਟਰਿੰਗ ਦਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਮੋਨੀਟਰਿੰਗ ਦਾ ਇੱਕ ਟੂਲ ਹੈ ਆਪਣੇ ਕੋਲ, ਕਿ ਅਦਰਵਾਈਜ਼ ਆਪਾਂ ਪਤੰਗਿਆਂ ਨੂੰ ਨਹੀਂ ਜੱਜ ਕਰ ਸਕਦੇ ਵੀ ਆਪਣੇ ਖੇਤ ਦੇ ਵਿੱਚ ਇੰਨੇ ਕੁ ਪਤੰਗੇ ਹੈ ਕਿ ਜਿਹੜੇ ਆਪਣਾ ਨੁਕਸਾਨ ਕਰ ਸਕਦੇ ਆ ਆਂਡਾ ਦੇ ਕੇ। ਸੋ ਇਹਦੇ ਤੋਂ ਆਪਾਂ ਨੂੰ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜੇ ਆਮਦ ਹੋਣ ਲੱਗ ਗਈ ਫਿਰ ਭਾਵੇਂ ਨਰਮਾ ਚੁੰਡੀ ਤੇ ਹੈ ਭਾਵੇਂ ਫੁੱਲਾਂ ਤੇ ਹੈ, ਆਪਾਂ ਨੂੰ ਸਪਰੇਅ ਜ਼ਰੂਰ ਸ਼ੁਰੂ ਕਰ ਦੇਣੀ ਚਾਹੀਦੀ ਹੈ।
ਹੂੰ। ਠੀਕ ਹੈ। ਤਾਂ ਇੱਕ
ਕਿਉਂਕਿ ਡਾਕਟਰ ਸਾਹਿਬ ਇਹ ਤਾਂ ਗੱਲ ਇਹ ਨਾ, ਲਾਸਟ ਈਅਰ ਇਹ ਚੀਜ਼ ਖੁੰਝ ਗਈ ਸੀ ਆਪਣੇ ਤੋਂ। ਜ਼ਿਮੀਂਦਾਰਾਂ ਨੂੰ ਨਰਮੇ ਦੀ ਫਸਲ ਤਾਂ ਬਹੁਤ ਚੰਗੀ ਦਿਖ ਰਹੀ ਸੀਗੀ ਤੇ ਕਦੋਂ ਸੁੰਡੀ ਅੰਦਰ ਵੜ ਗਈ, ਅੰਦਰ ਜਾ ਕੇ ਬੰਕਰ 'ਚ ਵੜ ਗਈ, ਪਤਾ ਹੀ ਨਹੀਂ ਲੱਗਿਆ। ਤਾਂ ਵਾਸਤੇ ਹਾਂ,
ਆ ਜਿਵੇਂ ਕੱਦ ਬੜੇ ਵੱਡੇ ਸੀਗੇ ਪਰ ਵਿੱਚ ਟਿੰਡਿਆਂ 'ਚ ਕੁਛ ਨਹੀਂ ਸੀਗਾ ਜੀ।
ਟਿੰਡਿਆਂ 'ਚ ਕੁਛ ਨਹੀਂ ਸੀ, ਉਹ ਕਦੋਂ ਵੜ ਗਈ ਪਤਾ ਹੀ ਨਹੀਂ ਲੱਗਿਆ। ਹੁਣ ਜਿਹੜਾ ਮੋਨੀਟਰਿੰਗ ਕਰਨ ਦਾ ਸਿਸਟਮ ਸਭ ਤੋਂ ਵਧੀਆ ਤਰੀਕਾ ਇਹੀ ਹੈ, ਹੋਰ ਕੋਈ ਤਰੀਕਾ ਨਹੀਂ ਹੈ।
ਤਾਂ ਇੱਕ ਸਪਰੇਅ ਦੀ ਗੱਲ ਕਰੀਏ ਡਾਕਟਰ ਸਾਹਿਬ, ਸਪਰੇਅ ਦੀ ਉਹਦੀ ਜਾਣਕਾਰੀ ਜ਼ਰੂਰ ਸਾਂਝੀ ਕਰੋ ਵੀ ਕਦੋਂ ਸਪਰੇਅ ਕਰਨ ਕਿਸਾਨ, ਵੀ ਅੰਧਾ ਧੁੰਦ ਵੀ ਨਾ ਹੋਵੇ ਤੇ ਕਦੋਂ ਲੋੜ ਹੈਗੀ।
ਹਾਂ, ਦੇਖੋ, ਸਪਰੇਅ ਤਾਂ ਗੁਲਾਬੀ ਸੁੰਡੀ ਵਾਸਤੇ ਆਪਾਂ ਨੂੰ ਕਰਨੀ ਹੀ ਪੈਣੀ ਹੈ, ਲੇਕਿਨ ਇਹ ਹੈ ਕਿ ਜਦੋਂ ਆਪਾਂ ਪਹਿਲੀ ਆਪਾਂ ਸਪਰੇਅ ਕਰ ਦਿੰਦੇ ਹਾਂ ਆਪਾਂ, ਹੁਣ ਜਿਵੇਂ ਆਪਾਂ ਤੁਹਾਨੂੰ ਦੱਸਿਆ ਵਿੱਚ ਆਮਦ ਹੋਣ ਲੱਗ ਗਈ, 4-5 ਦਿਨ ਅੰਡੇ ਦਿੱਤੇ ਜਾਣਗੇ, ਉਹਦੇ ਵਾਸਤੇ ਆਪਾਂ ਜਿਵੇਂ ਪ੍ਰੋਫੈਨੋਪਾਸ ਹੈ, ਪ੍ਰੋਕਲੈਮ ਹੈ, ਹਲਕੀਆਂ ਫੁਲਕੀਆਂ ਦਵਾਈਆਂ ਸਪਰੇਅ ਕੇ ਆਪਾਂ ਕੰਟਰੋਲ ਕਰ ਸਕਦੇ ਹਾਂ। ਉਹਦੇ ਨਾਲ ਕੀ ਹੈ, ਜਿਹੜੀ ਇਹਦੀ ਲਾਈਫ ਸਾਈਕਲ ਆ ਜਿਹੜਾ, ਉਹਦਾ ਜੀਵਨ ਚੱਕਰ ਟੁੱਟ ਜਾਊਗਾ, ਕਿਉਂਕਿ ਇੱਕ ਘੁਮੱਕੜ ਲਗਭਗ 250 ਤੋਂ 300 ਅੰਡੇ ਦੇ ਜਾਂਦਾ।
ਉਹਦੇ ਤੋਂ ਨਵੀਂ ਜਨਰੇਸ਼ਨ, ਫਿਰ ਤੀਜੀ ਜਨਰੇਸ਼ਨ, ਚੌਥੀ ਜਨਰੇਸ਼ਨ ਬਣ ਜਾਂਦੀ ਹੈ। ਜੇਕਰ ਟਾਈਮ ਸਿਰ ਹੀ ਸਪਰੇਅ ਹੋ ਗਈ, ਮੋਨੀਟਰਿੰਗ ਬੇਸ ਤੇ ਹੋ ਗਈ, ਤਾਂ ਜਿਹੜਾ ਲਾਈਫ ਸਾਈਕਲ ਹੈ ਪਹਿਲਾਂ ਟੁੱਟ ਜਾਊਗਾ ਤੇ ਆਉਣ ਵਾਲੀ ਜਿਹੜੀ ਫਸਲ ਹੈ ਆਪਣੀ ਉਹ ਵੈਸੇ ਹੀ ਸਪਰੇਆਂ ਘੱਟ ਜਾਣੀਆਂ। ਤਾਂ ਲਾਈਫ ਸਾਈਕਲ ਨੂੰ ਤੋੜਨ ਵਾਸਤੇ ਮੋਨੀਟਰਿੰਗ ਕਰਨੀ ਬਹੁਤ ਜ਼ਰੂਰੀ ਹੈ। ਹੋ ਸਕਦਾ ਢੰਗ ਨਾਲ ਪਹਿਲੀਆਂ ਸਪਰੇਅ ਹੋਣ ਤੋਂ ਬਾਅਦ ਸਪਰੇਆਂ ਦੀ ਆਪਣੇ ਲੋੜ ਵੀ ਨਾ। ਦੇਖੋ, ਸਾਰੇ ਕਿਸਾਨ ਵੀਰਾਂ ਨੂੰ ਮੈਂ ਸਭ ਤੋਂ ਪਹਿਲਾਂ ਤਾਂ ਇਹ ਬੇਨਤੀ ਕਰੂੰਗਾ ਕਿ ਗੁਲਾਬੀ ਸੁੰਡੀ ਤੇ ਚਿੱਟੇ ਮੱਛਰ ਨੂੰ ਆਪਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਗੁਲਾਬੀ ਸੁੰਡੀ ਕੋਈ ਇਹੋ ਜਿਹਾ ਕੀੜਾ ਨਹੀਂ ਇਹਨੂੰ ਆਪਾਂ ਕੰਟਰੋਲ ਨਹੀਂ ਕਰ ਸਕਦੇ। ਆਪਾਂ ਅਮਰੀਕਨ ਸੁੰਡੀ ਵੀ ਪਹਿਲੇ ਆਉਂਦੀ ਰਹੀ, ਉਹਨੂੰ ਵੀ ਕੰਟਰੋਲ ਕਰਦੇ ਹਾਂ। ਇਹ ਕੋਈ ਕੀੜਾ ਇਹੋ ਜਿਹਾ ਕੀੜਾ ਨਹੀਂ ਹੈ। ਤਾਂ ਤੁਸੀਂ ਖੇਤ 'ਚ ਸਵੇਰੇ ਸ਼ਾਮ ਜਿਹੜਾ ਗੇੜਾ ਜ਼ਰੂਰ ਮਾਰਦੇ ਰਹੋ, ਉਹਨਾਂ ਤੁਹਾਡਾ 50% ਕੰਮ ਹੋ ਜਾਣਾ। ਦੂਜਾ, ਜਦੋਂ ਵੀ ਤੁਹਾਨੂੰ ਕੋਈ ਅਟੈਕ ਦਿਖਦਾ ਤਾਂ ਤੁਸੀਂ ਇਹ ਨਹੀਂ ਅੰਧਾ ਧੁੰਦ ਆਪਾਂ ਢੋਲਕੀਆਂ ਚੱਕ ਲੈਣੀ ਹੈ, ਸਿੰਥੈਟਿਕ ਦਵਾਈਆਂ ਦੀ ਵਰਤੋਂ ਕਰ ਲੈਣੀ ਹੈ। ਤੁਸੀਂ ਪਹਿਲੇ ਆਪਣੇ ਖੇਤੀਬਾੜੀ ਮਾਹਰਾਂ ਨਾਲ, ਖੇਤੀਬਾੜੀ ਵਿਗਿਆਨਕਾਂ ਨਾਲ ਜ਼ਰੂਰ ਸੰਪਰਕ ਕਰਿਓ। ਨੰਬਰ 3 ਤੇ ਜੇਕਰ ਮੈਂ ਗੱਲ ਕਰਾਂ, ਜਿਹੜੇ ਆਪਣੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਤੇ ਡੀਸੀ ਫਾਜ਼ਿਲਕਾ ਸੋਨੂ ਦੁੱਗਲ ਮੈਡਮ ਵੱਲੋਂ ਵੀ ਜਿਹੜੇ ਹੈ ਪੂਰੀਆਂ ਟੀਮਾਂ ਬਣਾਈਆਂ ਗਈਆਂ ਨੇ, ਸਰਵੇ ਵਾਸਤੇ ਵੀ ਟੀਮਾਂ ਬਣਾਈਆਂ ਗਈਆਂ ਨੇ, ਜੋ ਤੇ ਕੈਂਪ ਵੀ ਲਾਏ ਲਾਏ ਗਏ ਨੇ ਪਿੱਛੇ ਪਿੰਡਾਂ 'ਚ। ਤੁਹਾਨੂੰ ਸਮੇਂ-ਸਮੇਂ ਤੇ ਜਿਹੜੀ ਵੀ ਤੁਸੀਂ ਦਵਾਈ ਦੀ ਸਪਰੇਅ ਕਰਨੀ ਹੈ, ਪਲੀਜ਼ ਆਪਣੇ ਜਿਹੜੇ ਜ਼ਿਲ੍ਹੇ ਦੇ ਜਾਂ ਆਪਣੇ ਬਲਾਕ ਅਫਸਰ ਨਾਲ ਜ਼ਰੂਰ, ਖੇਤੀਬਾੜੀ ਮਹਿਕਮੇ ਨਾਲ, ਯੂਨੀਵਰਸਿਟੀ ਨਾਲ ਜ਼ਰੂਰ ਰਾਬਤਾ ਜ਼ਰੂਰ ਕਾਇਮ ਕਰਿਓ ਪਲੀਜ਼।
ਠੀਕ, ਧੰਨਵਾਦ ਡਾਕਟਰ ਸਾਹਿਬ। ਤਾਂ ਇਹ ਸਨ ਸਾਡੇ ਨਾਲ ਡਾਕਟਰ ਮਨਪ੍ਰੀਤ ਸਿੰਘ ਤੇ ਡਾਕਟਰ ਜਗਦੀਸ਼ ਅਰੋੜਾ, ਜਿਹੜੇ ਕਿ PAU ਖੇਤਰੀ ਖੋਜ ਕੇਂਦਰ ਅਬੋਹਰ ਤੋਂ ਨੇ ਤੇ ਲਗਾਤਾਰ ਕਿਸਾਨਾਂ ਨਾਲ ਰਾਬਤਾ ਵੀ ਬਣਾ ਕੇ ਰੱਖਦੇ ਨੇ, ਜਾਣਕਾਰੀ ਵੀ ਦਿੰਦੇ ਰਹਿੰਦੇ ਨੇ। ਪਰ ਇੱਕ ਅਸੀਂ ਬੇਨਤੀ ਇਹੀ ਕਰਨੀ ਚਾਹਾਂਗੇ ਕਿ ਜੇਕਰ ਆਪਾਂ ਨਰਮੇ ਦੀ ਵਧੀਆ ਪੈਦਾਵਾਰ ਲੈਣੀ ਹੈ, ਇੱਕ ਤਾਂ ਜਿਵੇਂ ਇਹਨਾਂ ਨੇ ਕਿਹਾ ਵੀ ਖੇਤ ਗੇੜਾ ਜ਼ਰੂਰ ਮਾਰਦੇ ਰਹੋ, ਕਿਉਂਕਿ ਜਦੋਂ ਆਪਾਂ ਨਿਗਰਾਨੀ ਕਿਸੇ ਵੀ ਚੀਜ਼ ਦੀ ਕਰਦੇ ਹਾਂ ਤਾਂ ਆਪਾਂ ਉਹਦਾ ਨਤੀਜਾ ਜਿਹੜਾ ਉਹ ਆਪਣੇ ਸਾਹਮਣੇ ਹੁੰਦਾ, ਤਾਂ ਉਹ ਜ਼ਰੂਰ ਕਰਿਓ। ਤੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਤੱਕ ਇਹ ਜਾਗਰੂਕਤਾ ਭਰਪੂਰ ਸਾਰੀ ਜਾਣਕਾਰੀ, ਜਿਨ੍ਹਾਂ ਨੇ ਵੀ ਨਰਮਾ ਬੀਜਿਆ ਉਹਨਾਂ ਤੱਕ ਇਹ ਜਾਣਕਾਰੀ ਪਹੁੰਚਣੀ ਬਹੁਤ ਜ਼ਰੂਰੀ ਹੈ, ਕਿਉਂਕਿ ਨਰਮੇ ਦੀ ਤੁਸੀਂ ਦੇਖਭਾਲ, ਨਰਮੇ ਨੂੰ ਤੁਸੀਂ ਪੈਦਾਵਾਰ ਕਿਵੇਂ ਵਧੀਆ ਲੈਣੀ ਹੈ, ਉਹ ਸਾਰੀ ਜਾਣਕਾਰੀ ਡਾਕਟਰ ਸਾਹਿਬ ਹੋਰਾਂ ਨੇ ਆਪਣੇ ਨਾਲ ਸ਼ੇਅਰ ਕੀਤੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।